ਸਤਿ ਸ੍ਰੀ ਅਕਾਲ ਜੀ। ਪ੍ਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਵਾਹਿਗੁਰੂ ਤਰੱਕੀਆਂ ਬਖਸ਼ੇ। ਤੇ ਅੱਜ ਜੀ ਆਪਾਂ ਬਣਾਉਣ ਲੱਗੇ ਹਾਂ ਰੁਮਾਲੀ ਰੋਟੀ। ਕੰਮ ਤੇ ਮੈਂ ਇੱਥੇ ਹੀ ਕਰਨਾ ਸੀ, ਤੰਦੂਰ ਵਗੈਰਾ ਤੇ ਸਾਰਾ ਮੈਂ ਤਿਆਰੀ ਵੀ ਕਰਨ ਡਈ ਸੀ, ਬਟ ਨਾ ਮੌਸਮ ਤੇ ਪਹਿਲਾਂ ਵੀ ਖਰਾਬ ਸੀ। ਫਿਰ ਮੈਨੂੰ ਇਹ ਲੱਗਾ ਵੀ ਚਲੋ ਜਿੰਨੇ ਚਿਰ ਨੂੰ ਮੀਂਹ ਸ਼ੁਰੂ ਹੋਣਾ, ਓਨੇ ਚਿਰ ਨੂੰ ਮੇਰਾ ਰੋਟੀ ਪਾਣੀ ਜਿਹੜਾ ਵਾ ਬਣ ਜਾਣਾ ਰਾਤ ਦਾ। ਪਰ ਜਿੰਨੀ ਮਰਜ਼ੀ ਕਾਹਲੀ ਕਰਦਿਆਂ ਕਰਦਿਆਂ ਵੀ ਨਾ ਫਿਰ ਮੀਂਹ ਸ਼ੁਰੂ ਹੋ ਹੀ ਗਿਆ। ਇੱਥੋਂ ਤਾਈਂ ਮੈਂ ਅੱਗ ਵੀ ਬਾਲ ਲਈ ਸੀ, ਪਰ ਮੀਂਹ ਨੇ ਕਿਹਾ ਵੀ ਨਹੀਂ, ਅੱਜ ਤੈਨੂੰ ਇੱਥੇ ਕੰਮ ਨਹੀਂ ਮੈਂ ਕਰਨ ਦੇਣਾ। ਅਤੇ ਫਿਰ ਮੈਨੂੰ ਇੱਥੋਂ ਦਾ ਜਿਹੜਾ ਪਲਾਨ ਸੀ ਉਹ ਆਪਣਾ ਚੌਪਟ ਕਰਨਾ ਪਿਆ। ਅਤੇ ਫਿਰ ਮੈਂ ਗਈ ਕਿਚਨ 'ਚ, ਮੈਂ ਚਲੋ ਉੱਥੇ ਕਰਦੀ, ਪਰ ਕਿਚਨ 'ਚ ਨਾ ਮੇਰਾ ਬਿਲਕੁਲ ਮਨ ਹੀ ਨਹੀਂ ਸੀ ਕੰਮ ਕਰਨ ਦਾ। ਇੱਕ ਤਾਂ ਬਾਹਰ ਮੌਸਮ ਬੜਾ ਸੋਹਣਾ ਹੋ ਗਿਆ ਸੀ, ਫਿਰ ਹਲਕਾ ਹਲਕਾ ਮੀਂਹ ਪੈਣ ਡਿਆ ਸੀ, ਹਵਾ ਵੀ ਵਗਣ ਡਈ ਸੀ। ਅਤੇ ਫਿਰ ਤੁਹਾਨੂੰ ਪਤਾ ਜਦੋਂ ਬਾਹਰ ਮੌਸਮ ਠੰਡਾ ਹੋਵੇ, ਅੰਦਰਾਂ 'ਚ ਹੁੰਮਸ ਜਿਹੀ ਹੋ ਜਾਂਦੀ ਆ। ਅਤੇ ਆਪਾਂ ਉਬਾਲੇ ਸੀ ਜੀ ਆਲੂ, ਮਟਰ ਅਤੇ ਟਮਾਟਰ। ਅਤੇ ਆਹ ਲਿਆਂਦੀ ਸੀ ਕੇਤਲੀ ਇਲੈਕਟ੍ਰੋਨਿਕ ਚਾਹ ਚੂਹ ਬਣਾਉਣ ਵਾਲੀ, ਇਹਦੀ ਡੈਮੋ ਦੇਣ ਲੱਗੀ ਅਤੇ ਲਾਈਟ ਚਲ ਗਈ। ਫਿਰ ਮੈਂ ਕਿਹਾ ਚਲੋ ਚਾਹ ਬਣਾ ਲੈਂਦੇ, ਕਿਉਂਕਿ ਸਾਰੇ ਜਾਣੇ ਬਾਹਰ ਡਏ ਸੀ ਬੱਚੇ ਖੇਡਣ ਮੱਲਣ ਅਤੇ ਇਹਨਾਂ ਦੇ ਪਾਪਾ ਡਏ ਸੀ ਗੇਟ ਅੱਗੇ ਸਫਾਈ ਕਰਨ, ਘਾਹ ਜਿਹਾ ਬੜਾ ਹੋ ਗਿਆ ਸੀ। ਜਿਹੜੀ ਆਪਾਂ ਸਬਜ਼ੀ ਬਣਾਉਣੀ ਆ, ਉਹਦੇ 'ਚ ਮੈਂ ਸਾਰਾ ਹੀ ਜਿਵੇਂ ਮਟਰ ਆ, ਆਲੂ ਆ, ਟਮਾਟਰ ਪਹਿਲਾਂ ਉਬਾਲ ਲੈਣੇ ਆ, ਤਾਂ ਕਿ ਜਿਹੜੀ ਸਬਜ਼ੀ ਆਪਣਾ ਵਧੀਆ ਤਰੀਕੇ ਨਾਲ ਈਜ਼ੀ ਵੇ ਨਾਲ ਬਣ ਜੇ। ਆ ਵੇਖੋ, ਇੱਥੇ ਪਹਿਲਾਂ ਪੜ੍ਹਨ ਡਏ ਸੀ ਖਿਲਾਰੇ ਪਾ ਪੂ ਕੇ, ਫਿਰ ਬਾਹਰ ਚਲ ਗਏ ਅਤੇ ਜੋਤ ਆਪਣੇ ਪਾਪਾ ਲਈ ਪਾਣੀ ਲੈ ਕੇ ਗਈ ਸੀ। ਐਮ ਨਾਲ ਲੱਗਾ ਸੀ ਵੀ ਮੈਂ ਕੰਮ ਕਰਾਉਣਾ। ਮੈਨੂੰ ਡਰ ਆਉਂਦਾ ਸੀ ਕਿਤੇ ਕਹੀ ਕੋਈ ਨਾ ਮਰਾ ਲੇ, ਪਰ ਇਹ ਸ਼ਰਾਰਤੀ ਬਹੁਤ ਜ਼ਿਆਦਾ, ਇਹਦਾ ਤੇ ਮਿੰਟ ਮਿੰਟ 'ਤੇ ਧਿਆਨ ਰੱਖਣਾ ਪੈਂਦਾ ਵਾ। ਬਾਕੀ ਪਤਾ ਨਹੀਂ ਮੁੰਡੇ ਸ਼ਾਇਦ ਹੁੰਦੇ ਹੀ ਜ਼ਿਆਦਾ ਸ਼ਰਾਰਤੀ ਆ, ਝਿੜਕਾਂ ਵੀ ਇੰਨੀਆਂ ਖਾਂਦਾ, ਕੁੱਟ ਵੀ ਖਾ ਲੈਂਦਾ, ਪਰ ਉਹ ਜਿਹੜਾ ਕੰਮ ਉਹਨੇ ਕਰਨਾ ਨਾ, ਉਹਨੇ ਕਰਕੇ ਹੀ ਹਟਣਾ ਵਾ। ਫਿਰ ਇਹਦੇ ਪਾਪਾ ਆ ਗਏ ਸੀ ਓਨੇ ਚਿਰ ਨੂੰ, ਕਹਿੰਦੇ ਚਲੋ ਇਹਦਾ ਮੈਂ ਧਿਆਨ ਰੱਖਦਾ, ਨਾਲੇ ਕੰਮ ਤੇ ਉਹ ਕਰਨ ਡੇ ਸੀ, ਪਰ ਉਹ ਥੋੜ੍ਹਾ ਅੰਦਰ ਗਏ ਅਤੇ ਇਹਨੇ ਦਬਾ ਦਬ ਕਹੀ ਫੜ ਲਈ ਅਤੇ ਬਾਹਰ ਇਹ ਖੇਡਣ ਮੱਲਣ ਡਏ ਸੀ ਨਿਆਣੇ। ਮੌਸਮ ਵਧੀਆ ਹੋਇਆ ਸੀ ਅਤੇ ਬੱਚੇ ਵੀ ਮਸਾਂ ਕਿਤੇ ਬਾਹਰ ਨਿਕਲੇ। ਉੱਦਾਂ ਦੇ ਆਪਾਂ ਹੁੰਦਾ ਵੀ ਪੱਖਿਆਂ ਥੱਲੇ ਬੈਠੇ ਰਹੋ, ਗਰਮੀ 'ਚ ਬਾਹਰ ਕਿੱਥੇ ਨਿਕਲਣਾ ਵਾ। ਇਹ ਵੇਖੋ ਤੁਸੀਂ, ਵੈਸੇ ਇਹ ਆ ਜਦੋਂ ਇੱਦਾਂ ਦਾ ਮੌਸਮ ਹੋਵੇ ਉਦੋਂ ਤਾਂ ਅੰਦਰਾਂ 'ਚ ਜਾਣ ਨੂੰ ਦਿਲ ਵੀ ਨਹੀਂ ਕਰਦਾ ਵੀ ਬਾਹਰ ਹੀ ਸਾਰੇ ਕੰਮ ਕਰੀਏ, ਪਰ ਇਹ ਮੀਂਹ ਕਣੀ 'ਚ ਔਖਾ ਹੋ ਜਾਂਦਾ ਵਾ। ਫਿਰ ਮੈਂ ਰੋਟੀ ਪਾਣੀ ਜਿਹੜਾ ਅੱਗੇ ਵੀ ਇੱਕ ਦਿਨ ਮੈਂ ਮੀਂਹ 'ਚ ਹੀ ਬਣਾਈ ਸੀ ਰੋਟੀ, ਚਲੋ ਬਣ ਤਾਂ ਗਈ ਸੀ। ਉੱਦਣ ਥੋੜ੍ਹਾ ਨਾ ਹਿਸਾਬ ਦਾ ਹੀ ਪੈ ਰਿਹਾ ਸੀ, ਪਰ ਅੱਜ ਫਿਰ ਜ਼ਿਆਦਾ ਇੱਕ ਰਾਤ ਹੋਣ ਡਈ ਸੀ, ਫਿਰ ਬਾਰ ਬਾਰ ਉਹ ਕੰਮ ਕਰਨਾ ਔਖਾ ਲੱਗਦਾ। ਅਤੇ ਪਰ ਪਤਾ ਮੇਰਾ ਮਨ ਨਹੀਂ ਸੀ ਅੰਦਰ ਨਾ ਵੀ ਮੈਂ ਗੈਸ 'ਤੇ ਖਾਣਾ ਬਣਾਵਾਂ। ਮੈਨੂੰ ਇਹੀ ਸੀ ਵੀ ਬਾਹਰ ਹੀ ਕਿਸੇ ਤਰ੍ਹਾਂ ਕੰਮ ਕਰਾਂ। ਬਾਰ ਬਾਰ ਮੇਰਾ ਇੱਧਰ ਹੀ ਮਨ ਸੀ ਅਤੇ ਕੰਮ ਮੇਰਾ ਇੱਧਰ ਕੋਈ ਬਣ ਨਹੀਂ ਸੀ ਰਿਹਾ। ਚਾਹ ਬਣਾ ਕੇ ਮੈਂ ਸਾਰਿਆਂ ਨੂੰ, ਮੈਂ ਕਿਹਾ ਚਲੋ ਚਾਹ ਪਹਿਲਾਂ ਤੁਹਾਨੂੰ ਮੈਂ ਪਿਆ ਦਾਂ, ਫਿਰ ਬਾਅਦ 'ਚ ਓਨੇ ਚਿਰ ਨੂੰ ਹੋ ਸਕਦਾ ਥੋੜ੍ਹਾ ਕਣੀਆਂ ਹਟ ਜਾਣ ਅਤੇ ਫਿਰ ਕੋਈ ਬਾਹਰ ਦੀ ਪਲਾਨਿੰਗ ਹੋ ਜੇ।
ਫੇਰ ਜੋਤ ਦੇ ਪਾਪਾ ਕਹਿੰਦੇ ਵੀ ਤੂੰ ਇੱਦਾਂ ਕਰ, ਜੇ ਉੱਧਰ ਨਹੀਂ ਅੱਗ ਬਲਦੀ, ਮੀਂਹ ਮਾਂਹ ਦਾ ਖਤਰਾ, ਤੇ ਤੂੰ ਛਾਵਾਂ ਚੁੱਲ੍ਹਾ ਰੱਖ ਕੇ ਇੱਥੇ ਬਰਾਂਡੇ 'ਚ ਤੇ ਉੱਥੇ ਕੰਮ ਕਰ ਲਾ। ਉਹ ਵੀ ਸਾਡਾ ਬਾਲਣ ਥੋੜ੍ਹਾ ਗਿੱਲਾ ਹੋ ਗਿਆ ਸੀ, ਮਸਾਂ ਹੀ ਅੱਗ ਅਸੀਂ ਘੋਲ ਘਾਲ ਕਰਕੇ ਬਾਲੀ ਵੀ ਕਿਸੇ ਤਰ੍ਹਾਂ ਬਲ ਜੇ। ਤੇ ਆਲੂ ਵੀ ਉਬਲ ਗਏ ਸੀ, ਟਮਾਟਰ ਵੀ ਤੇ ਮਟਰ ਵੀ। ਜਿਹੜੇ ਟਮਾਟਰ ਆ, ਇਹਨਾਂ ਦਾ ਆਪਾਂ ਛਿਲਕਾ ਲਾਹ ਲੈਣਾ ਵਾ ਤੇ ਜਿਹੜਾ ਵਿੱਚ ਜਿਵੇਂ ਪਲਪ ਆ, ਗੁੱਦਾ ਜਿਹਨੂੰ ਕਹਿੰਦੇ ਆ, ਉਹ ਆਪਾਂ ਪਾ ਲਾਂਗੇ। ਉੱਦਾਂ ਫਿਰ ਜਿਵੇਂ ਪਾਉਂਦੇ ਆ ਨਾ ਆਪਾਂ ਟਮਾਟਰ, ਤੇ ਉਹਦਾ ਜਿਹੜਾ ਛਿਲਕਾ ਜਿਹਾ ਉਹ ਗਲਦਾ ਹੀ ਨਹੀਂ ਆ, ਉੱਦਾਂ ਸਬਜ਼ੀ ਦੇ ਉੱਤੇ ਤੁਰਿਆ ਫਿਰਦਾ ਰਹਿੰਦਾ। ਵੇਖੋ, ਆਲੂ ਵੀ ਆਪਣੇ ਗਲ ਗਏ ਆ ਤੇ ਟਮਾਟਰ ਵੀ ਆਪਣੇ ਬਣ ਗਏ ਆ। ਹੁਣ ਬਸ ਇਹ ਆ ਤੜਕਾ ਆਪਾਂ ਬਣਾਉਣਾ ਤੇ ਇਹਦੇ ਨਾਲ ਇਹ ਹੁੰਦਾ, ਜਿਵੇਂ ਆਪਾਂ ਪਿਆਜ਼ ਮੋਟੇ ਵੀ ਭਾਵੇਂ ਚੀਰ ਲਓ, ਕੋਈ ਫਰਕ ਨਹੀਂ, ਫਟਾਫਟ ਗਰੇਵੀ ਬੜੀ ਸੋਹਣੀ ਬਣ ਜਾਂਦੀ ਆ। ਤੇ ਹੁਣ ਲੱਗੇ ਆ ਜੀ ਆਪਾਂ ਤੜਕਾ ਲਾਉਣ ਸਬਜ਼ੀ ਨੂੰ। ਸਭ ਤੋਂ ਪਹਿਲਾਂ ਆਪਾਂ ਪਾ ਲਿਆ ਤੇਲ, ਜਿਹੜਾ ਵੀ ਤੁਸੀਂ ਕੁਕਿੰਗ ਆਇਲ ਵਰਤਦੇ ਜੇ, ਉਹੀ ਤੁਸੀਂ ਯੂਜ਼ ਕਰ ਸਕਦੇ ਜੇ। ਮੈਂ ਸਰ੍ਹੋਂ ਦਾ ਤੇਲ ਪਾਇਆ ਇੱਥੇ। ਤੇ ਆਪਾਂ ਮਸ਼ਰੂਮ ਜਿਹੜੀਆਂ ਖੁੰਬਾਂ ਹੁੰਦੀਆਂ ਵਾ, ਉਹਨਾਂ ਨੂੰ ਹਲਕਾ ਜਿਹਾ ਫਰਾਈ ਕਰਕੇ ਤੇ ਕੱਢ ਲੈਣਾ ਵਾ ਪਹਿਲਾਂ। ਜਿਹੜੀਆਂ ਕੱਚੀਆਂ ਮਸ਼ਰੂਮ ਸਬਜ਼ੀ 'ਚ ਪਾ ਲਈਏ, ਉਹ ਫਿਰ ਇੰਨੀਆਂ ਟੇਸਟੀ ਨਹੀਂ ਲੱਗਦੀਆਂ। ਬਾਕੀ ਚਲੋ ਆਪਣੀ ਆਪਣੀ ਚੋਇਸ ਹੈ, ਥੋੜ੍ਹਾ ਹਲਕੀਆਂ ਜਿਹੀਆਂ ਫਰਾਈ ਕਰ ਲਓ ਤਾਂ ਵਧੀਆ ਰਹਿੰਦਾ ਵਾ। ਜੀਰਾ, ਕੜ੍ਹੀ ਪੱਤਾ ਪਾਇਆ ਆਪਾਂ ਤੇ ਲਾਲ ਮਿਰਚ ਪਾ ਲਈ ਆ। ਉਸ ਤੋਂ ਬਾਅਦ ਇਹ ਲਸਣ ਪਾਇਆ, ਇਹਨੂੰ ਨਾਲ ਹੀ ਫਰਾਈ ਕਰਕੇ ਤੇ ਨਾਲ ਹੀ ਆਪਾਂ ਪਿਆਜ਼ ਪਾ ਤੇ ਸੀ। ਫਿਰ ਇਹਨਾਂ ਨੂੰ 5-6 ਮਿੰਟ ਜਿਹੜਾ ਵਾ ਨਾ ਉਹ ਆਪਾਂ ਕਰ ਲੈਣਾ, ਇੱਕ ਵਾਰੀ ਭੁੰਨ ਲੈਣਾ ਵਾ ਨਮਕ ਪਾ ਕੇ ਚੱਜ ਨਾਲ, ਤਾਂ ਕਿ ਜਿਹੜੇ ਪਿਆਜ਼ ਆ ਉਹ ਆਪਣੇ ਵਧੀਆ ਗੋਲਡਨ ਬਰਾਊਨ ਜਿਹੇ ਹੋ ਜਾਣ। ਫਿਰ ਇਹਦੇ ਵਿੱਚ ਆਪਾਂ ਜਿਹੜਾ ਟਮਾਟਰ ਸੀ, ਉਹਨੂੰ ਛਿਲਕਾ ਲਾਹ ਕੇ ਉਹਦਾ ਜਿਹੜਾ ਬਾਕੀ ਉਹਨੂੰ ਪੀਸ ਕੇ ਜੇ ਜਾਂ ਕਰਦ ਨਾਲ ਕੱਟ ਕੇ ਉਹ ਪਾ ਤਾ ਸੀ। ਇਸ ਤੋਂ ਬਾਅਦ ਇਹਦੇ 'ਚ ਆਪਾਂ ਸਾਰੇ ਮਸਾਲੇ ਪਾ ਦਿੰਦੇ ਹਾਂ, ਕਿਉਂਕਿ ਨਮਕ ਆਪਾਂ ਪਹਿਲਾਂ ਪਾ ਤਾ, ਹਲਦੀ, ਲਾਲ ਮਿਰਚ, ਮੇਥੀ, ਕਾਲੀ ਮਿਰਚ ਤੇ ਗਰਮ ਮਸਾਲਾ। ਤੇ ਫਿਰ ਪਾਣੀ ਪਾ ਕੇ ਇਹਨੂੰ 10 ਤੋਂ 15 ਮਿੰਟ ਤੜਕੇ ਨੂੰ ਚੰਗੇ ਤਰੀਕੇ ਨਾਲ ਆਪਾਂ ਜਿਹੜਾ ਵਾ ਉਹ ਰਿੰਨ੍ਹ ਲੈਣਾ ਵਾ। ਇਸ ਤਰ੍ਹਾਂ ਭੁੰਨ ਹੀ ਲੈਣਾ ਵਾ, ਕਿਉਂਕਿ ਜੇ ਪਾਣੀ ਪਾ ਲਈਏ ਨਾ, ਤੜਕਾ ਵਧੀਆ ਤਰੀਕੇ ਨਾਲ ਭੁੱਜ ਜਾਂਦਾ। ਉੱਦਾਂ ਫਿਰ ਬਾਰ-ਬਾਰ ਕੜਾਹੀ ਦੇ ਤਲੇ ਨਾਲ ਜਾਂ ਪਤੀਲੇ ਦੇ ਤਲੇ ਨਾਲ ਲੱਗਦਾ। ਓਨੇ ਚਿਰ ਨੂੰ ਮੀਂਹ ਵੀ ਹਟ ਗਿਆ ਸੀ। ਫਿਰ ਮੈਂ ਇੱਥੇ ਹੀ ਤੰਦੂਰ ਦੇ ਉੱਪਰ ਢੱਕਣ ਜਿਹਾ ਲਗਾ ਕੇ ਤੇ ਛਾਵਾਂ ਚੁੱਲ੍ਹਾ ਇੱਥੇ ਹੀ ਰੱਖ ਲਿਆ। ਮੈਂ ਹੁਣ ਇਹਨੂੰ ਹੀ ਰੱਖਦੀ ਹਾਂ, ਜੇ ਇੱਕਦਮ ਮੀਂਹ ਆਊਗਾ ਵੀ ਤੇ ਇਹਨੂੰ ਚੁੱਕ ਕੇ ਆਪਾਂ ਬਰਾਂਡੇ 'ਚ ਕਰ ਲਾਂਗੇ। ਤੇ ਆਪਣਾ ਜਿਹੜਾ ਤੜਕਾ ਸੀ ਤਿਆਰ ਹੋ ਗਿਆ ਸੀ। ਇਹਦੇ 'ਚ ਆਪਾਂ ਜਿਹੜੇ ਉਬਲੇ ਹੋਏ ਆਲੂ ਆ, ਉਹ ਪਾ ਦੇਣੇ ਆ। ਤੇ ਇਹਨੂੰ ਬਾਅਦ 'ਚ ਤੁਸੀਂ ਜਿਹੜਾ ਨਾ, ਜੇ ਹੁਣ ਤੁਸੀਂ ਚਾਹੋ ਤਾਂ ਇਹਨੂੰ ਤੜਕੇ ਨੂੰ, ਸਾਰੇ ਨੂੰ ਚੀਜ਼ਾਂ ਨੂੰ ਠੰਡਾ ਕਰਕੇ ਤੇ ਮਿਕਸੀ 'ਚ ਵੀ ਕਰ ਸਕਦੇ ਜੇ, ਪਰ ਮੈਂ ਨਾਲ ਹੀ ਜਿਵੇਂ ਆਹ ਦੁੱਧ ਰਿੜਕਣ ਵਾਲੀ ਮਧਾਣੀ ਜਿਹੀ ਹੁੰਦੀ ਆ ਜਾਂ ਸਾਗ ਘੋਟਣ ਵਾਲੀ ਹੈ ਨਾ, ਤੁਸੀਂ ਲਾ ਲਓ, ਇਹਦੇ ਨਾਲ ਆਪਾਂ ਇਹਨੂੰ ਸਾਰਾ ਵਧੀਆ ਤਰੀਕੇ ਨਾਲ ਫੇਹ ਲਏ ਸੀ ਆਲੂ ਵਗੈਰਾ ਤੜਕੇ ਨੂੰ ਤੇ ਬੜੀ ਸੋਹਣੀ ਆ ਵੇਖੋ ਗਰੇਵੀ ਤੁਹਾਡੇ ਸਾਹਮਣੇ ਵਧੀਆ ਬਣੀ ਆ। ਆਪਾਂ ਪਿਆਜ਼ ਕਿੰਨੇ ਮੋਟੇ ਪਾਏ ਸੀ, ਪਰ ਹੁਣ ਲੱਗਦਾ ਹੀ ਨਹੀਂ ਵੀ ਇਹ 'ਚ ਮੋਟੇ ਪਿਆਜ਼ ਪਾਏ ਹੋਣਗੇ। ਤੇ ਜੇ ਤੁਸੀਂ ਚਾਹੋ ਤਾਂ ਸਾਰੀਆਂ ਚੀਜ਼ਾਂ ਕੁੱਟ ਕੇ ਪਹਿਲਾਂ ਹੀ ਪਾ ਸਕਦੇ ਜੇ। ਹੁਣ ਇਹ 'ਚ ਆਪਾਂ ਪਾ ਤੇ ਸੀ ਜੀ ਟਮਾਟਰ, ਸੌਰੀ, ਮਟਰ ਜਿਹੜੇ ਉਬਾਲੇ ਸੀ ਤੇ ਜਿਹੜੀਆਂ ਮਸ਼ਰੂਮ ਆਪਾਂ ਫਰਾਈ ਕਰਕੇ ਰੱਖੀਆਂ ਸੀ। ਜਦੋਂ ਪਹਿਲਾਂ ਆਪਾਂ ਗਰੇਵੀ ਨੂੰ ਪਾਣੀ ਪਾ ਕੇ 10-15 ਮਿੰਟ ਰਿੰਨ੍ਹ ਲੈਣਾ, ਉਸ ਤੋਂ ਬਾਅਦ ਜਿਹੜਾ ਵਾ ਹਰੇ ਮਟਰ ਉਬਾਲ ਕੇ ਜਿਹੜੇ ਰੱਖੇ ਸੀ ਤੇ ਮਸ਼ਰੂਮ ਫੇਰ ਪਾਉਣੀਆਂ ਤੇ ਨਾਲ ਹੀ ਆਪਾਂ ਚਮਚ ਡੇਢ ਚਮਚ ਦੇਸੀ ਘਿਓ ਦਾ ਪਾ ਦੇਣਾ ਤੇ ਵੇਖੋ ਕਿੰਨੀ ਸੋਹਣੀ ਸਬਜ਼ੀ ਬਣ ਗਈ ਆ। ਇਹਨੂੰ ਤੁਸੀਂ ਮੱਕੀ ਦੀ ਰੋਟੀ ਨਾਲ ਖਾ ਸਕਦੇ ਜੇ, ਪੂੜੀਆਂ ਨਾਲ ਖਾ ਸਕਦੇ ਜੇ, ਕਣਕ ਦੀ ਰੋਟੀ ਬਣਾਓ, ਪਰੌਂਠੇ ਬਣਾਓ, ਚਾਹੇ ਇਹਦੇ ਨਾਲ ਚੌਲ ਬਣਾ ਲਓ, ਜੋ ਜੋ ਵੀ ਤੁਹਾਨੂੰ ਇਹਦੇ ਨਾਲ ਵਧੀਆ ਲੱਗਦਾ ਬਣਾਉਣ ਵਾਸਤੇ, ਤੁਸੀਂ ਆਪਣਾ ਬਣਾ ਕੇ ਖਾ ਸਕਦੇ ਜੇ। ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ, ਬਿਲਕੁਲ ਰੈਸਟੋਰੈਂਟ ਟਾਈਪ ਬਣਦੀ ਆ। ਤੇ ਬਾਕੀ ਤੁਸੀਂ ਇਹਨੂੰ ਗਰਮ ਗਰਮ ਸਰਵ ਕਰੋ ਤੇ ਜ਼ਿਆਦਾ ਵਧੀਆ ਲੱਗਦੀ ਆ, ਕਿਉਂਕਿ ਠੰਡੀ ਤੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ। ਤੇ ਨਾਲ ਆਪਾਂ ਬਣਾਉਣੀ ਸੀ ਜੀ ਰੁਮਾਲੀ ਰੋਟੀ। ਨਮਕ ਪਾਇਆ ਵਾ ਤੇ ਮਿੱਠਾ ਸੋਡਾ ਜਿਹੜਾ ਵਾ ਉਹ, ਸੋਰੀ, ਬੇਕਿੰਗ ਪਾਊਡਰ ਜਿਹੜਾ ਵਾ ਉਹ ਪਾਇਆ ਅੱਧਾ ਕੁ ਚਮਚ ਤੇ 1 ਚਮਚ ਦੇਸੀ ਘਿਓ। ਘਿਓ ਜ਼ਿਆਦਾ ਨਹੀਂ ਪਾਉਣਾ ਤੁਸੀਂ, ਇਹਦੀ ਜਗ੍ਹਾ ਤੇ ਰਿਫਾਇੰਡ ਵੀ ਚਮਚ ਡੇਢ ਚਮਚ ਪਾ ਸਕਦੇ ਜੇ, ਪਰ ਘਿਓ ਜ਼ਿਆਦਾ ਬਿਹਤਰ ਆ, ਕਿਉਂਕਿ ਜੇ ਆਪਾਂ ਜ਼ਿਆਦਾ ਘਿਓ ਪਾ ਦਾਂਗੇ ਤੇ ਉਹ ਫਿਰ ਮੱਠੀ ਟਾਈਪ ਜਿਹੀ ਰੋਟੀ ਬਣਨੀ ਆ। ਤੇ ਆਟਾ ਇਹਦਾ ਆਪਾਂ ਨਰਮ ਹੀ ਲਾਉਣਾ, ਆਟਾ ਜ਼ਿਆਦਾ ਸਖਤ ਨਹੀਂ ਲਾਉਣਾ। ਫਿਰ ਜਿਹੜੀ ਰੁਮਾਲੀ ਰੋਟੀ ਹੁੰਦੀ ਹੈ, ਇਹ ਸਰਵ ਵੀ ਆਪਾਂ ਗਰਮ ਗਰਮ ਕਰੀਏ ਤੇ ਜ਼ਿਆਦਾ ਵਧੀਆ ਰਹਿੰਦੀ ਆ, ਕਿਉਂਕਿ ਇਹ ਪਤਲੀ ਬਹੁਤ ਜ਼ਿਆਦਾ ਹੁੰਦੀ ਆ। ਤੇ ਜੇ ਇਹਨੂੰ ਆਪਾਂ ਜ਼ਿਆਦਾ ਚਿਰ ਰੱਖ ਛੱਡੀਏ ਤੇ ਇਹ ਆਕੜ ਜਿਹੀ ਜਾਂਦੀ, ਪਾਪੜ ਟਾਈਪ ਬਣ ਜਾਂਦੀ, ਫਿਰ ਖਾਣੀ ਬਹੁਤ ਮੁਸ਼ਕਲ ਲੱਗਦੀ ਆ। ਇਸ ਲਈ ਜੇ ਰੁਮਾਲੀ ਰੋਟੀ ਬਣਾਓ ਤੇ ਉਹਨੂੰ ਨਾਲ ਨਾਲ ਸਰਵ ਕਰੀ ਜਾਓ। ਤੇ ਸਬਜ਼ੀ ਆਪਣੀ ਬਣ ਗਈ ਸੀ ਤੇ ਹੁਣ ਆਪਾਂ ਰੱਖ ਲਈ ਸੀ ਇੱਥੇ ਲੋਅ, ਕਿਉਂਕਿ ਇਹਦਾ ਸਾਈਜ਼ ਥੋੜ੍ਹਾ ਆਮ ਰੋਟੀਆਂ ਨਾਲੋਂ ਵੱਡਾ ਹੁੰਦਾ ਤੇ ਮੈਂ ਕਿਹਾ ਚਕਲੇ 'ਤੇ ਵੇਲੀ ਨਹੀਂ ਜਾਣੀ। ਫਿਰ ਮੈਂ ਵੱਡੀ ਪਰਾਤ ਜਿਹੜੀ ਇਸ ਤਰ੍ਹਾਂ ਕਰਕੇ ਤੇ ਇਹਦੇ ਉੱਪਰ ਇਹਨੂੰ ਰੋਟੀ ਨੂੰ ਵੇਲਿਆ ਸੀ। ਜਦੋਂ ਮੈਂ ਰੋਟੀ ਪਾਉਂਗੀ, ਤੁਸੀਂ ਦੇਖਿਓ ਇੰਨੀ ਪਤਲੀ ਹੁੰਦੀ, ਇਹਦੇ ਵਿੱਚੋਂ ਦੀ ਆਪਣਾ ਨਾ ਹੱਥ ਵੀ ਜਿਹੜਾ ਆਰਾਮ ਨਾਲ ਦਿਖਦਾ ਵਾ, ਇੰਨੀ ਇਹਨੂੰ ਆਪਾਂ ਪਤਲੀ ਬਣਾਉਣਾ ਵਾ। ਇਸ ਲਈ ਰੁਮਾਲੀ ਮਤਲਬ ਰੁਮਾਲ ਵਰਗੀ ਜਿਹੜੀ ਪਤਲੀ ਰੋਟੀ ਹੈ ਨਾ, ਕਿਉਂਕਿ ਆਮ ਆਪਣਾ ਰੋਟੀ ਥੋੜ੍ਹੀ ਹੁੰਦੀ ਆ ਸਾਈਜ਼ 'ਚ ਵੀ ਫੁੱਲ ਜੇ, ਵਧੀਆ ਮੋਟੀ ਹੋ ਜੇ। ਤੇ ਇਹਨੂੰ ਇਹ ਸਿੱਕ ਜਾਂਦੀ ਬਹੁਤ ਜਲਦੀ, ਇਹ ਨਹੀਂ ਹੈ ਕਿ ਕੱਚੀ ਰਹਿੰਦੀ ਹੈ, ਕਿਉਂਕਿ ਇੰਨੀ ਵਿਚਾਰੀ ਪਤਲੀ ਹੁੰਦੀ, ਇਹਨੂੰ ਹਲਕਾ ਜਿਹਾ ਸੇਕ ਲੱਗਿਆ ਵੀ ਫਟਾਫਟ ਇਹਨੇ ਸਿੱਕੀ ਜਾਣਾ ਵਾ। ਤੇ ਨਾਲ ਨਾਲ ਘਿਓ ਲਾ ਕੇ ਇੱਦਾਂ ਤੁਸੀਂ ਇਹਨੂੰ ਪੋਣੇ 'ਚ ਲਪੇਟੀ ਜਾਣਾ ਵਾ ਤੇ ਜੇ ਹੋ ਸਕੇ ਤੇ ਨਾਲੋਂ ਨਾਲ ਸਰਵ ਕਰੀ ਜਾਣਾ ਵਾ। ਹੁਣ ਸਾਰੇ ਜਾਣੇ ਬੈਠੇ ਸੀ ਅੰਦਰ ਤੇ ਮੈਂ ਚਲੋ ਇੱਕ ਵਾਰ ਬਣਾ ਕੇ ਫੁਲਕੇ ਲੈ ਜਾਂਦੀ ਹਾਂ ਤੇ ਫੇਰ ਹੀ ਇਹਨਾਂ ਨੂੰ ਮੈਂ ਖਾਣ ਲਈ ਦਿੰਦੀ ਹਾਂ, ਸਾਰਿਆਂ ਨੂੰ ਸਰਵ ਕਰ ਦਿੰਦੀ ਹਾਂ। ਵੇਖੋ, ਤੁਸੀਂ ਦੇਖ ਸਕਦੇ ਜੇ ਵੀ ਵਿੱਚੋਂ ਦੀ ਆਪਣਾ ਹੱਥ ਵੀ ਦਿਖਦਾ, ਇੰਨੀ ਪਤਲੀ ਇਹ ਰੋਟੀ ਹੁੰਦੀ ਆ। ਪਰ ਹਾਂ, ਇਹ ਆ ਕਿ ਟੇਸਟੀ ਵੀ ਲੱਗਦੀ ਆ। ਜੇ ਤੁਸੀਂ ਕਹੋ ਵੀ ਦੂਜੀ ਰੋਟੀ ਨਾਲੋਂ ਕੀ ਫਰਕ ਹੈ, ਬਹੁਤਾ ਕੋਈ ਫਰਕ ਨਹੀਂ ਹੈਗਾ। ਮੈਂ ਐਵੇਂ ਝੂਠ ਮਾਰਾਂ ਕਿ ਕਈ ਵਾਰੀ ਤੁਸੀਂ ਜਿਵੇਂ ਬਾਬਾ ਜੀ ਦਾ ਪ੍ਰਸ਼ਾਦੇ ਵਰਤਾਉਂਦੇ ਆ, ਜਿੱਥੇ ਮਹਾਰਾਜ ਦਾ ਜਿਹੜਾ ਵੀ ਲੰਗਰ ਵਰਤਾਇਆ ਜਾਂਦਾ ਵਾ, ਉੱਥੇ ਵੀ ਕਈ ਥਾਵਾਂ 'ਤੇ ਰੁਮਾਲੀ ਰੋਟੀ ਜਿਹੜੀ ਆ ਸਰਵ ਕੀਤੀ ਜਾਂਦੀ ਆ ਤੇ ਤੁਸੀਂ ਖਾਧੀ ਹੋਊਗੀ ਵੀ ਆਮ ਰੋਟੀ ਵਰਗੀ ਹੀ ਟੇਸਟ ਹੁੰਦਾ ਵਾ, ਬਟ ਇੱਕ ਉਹ ਚੀਜ਼ ਹੁੰਦੀ ਆ ਨਾ ਵੀ ਹਾਂ ਕੁਝ ਖਾਸ ਬਣਾਇਆ, ਖਾਸ ਬਣਾਇਆ, ਉਹ ਚੀਜ਼ ਹੋ ਜਾਂਦੀ ਹੈ ਵੀ ਹਾਂ ਰੁਮਾਲੀ ਰੋਟੀ ਬਣਾਈ ਆ। ਤੇ ਪਰ ਇਹ ਹੈ ਕਿ ਇਹਨੂੰ ਤੁਸੀਂ ਦੂਜੀਆਂ ਰੋਟੀਆਂ ਵਾਂਗੂ ਇਹ ਨਹੀਂ ਕਿ ਵਲੇਟ ਕੇ ਰੱਖ ਲਓਗੇ ਤਾਂ ਕੋਈ ਗੱਲ ਨਹੀਂ ਆ, ਜਾਂ ਤੁਸੀਂ ਬਹੁਤ ਜ਼ਿਆਦਾ ਘਿਓ ਤੇਲ ਲਾਓਗੇ ਤਾਂ ਫਿਰ ਤਾਂ ਪਰੌਂਠੀ ਟਾਈਪ ਦੀ ਬਣ ਜਾਣੀ ਆ, ਪਰ ਜ਼ਿਆਦਾ ਤੇਲ ਘਿਓ ਲਾਇਆ ਵੀ ਚੰਗੀ ਗੱਲ ਨਹੀਂ। ਹਲਕਾ ਹਲਕਾ ਇਹਨੂੰ ਚੋਪੜੀ ਜਾਓ ਤੇ ਨਾਲੋਂ ਨਾਲ ਇਹਨੂੰ ਖਾਈ ਜਾਓ। ਬਸ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪੌਣਿਆਂ 'ਚ ਵਲੇਟੀ ਜਾਣਾ ਵਾ ਤੇ ਇੱਦਾਂ ਕਰਕੇ ਆਪਾਂ ਜਿਹੜੇ ਰੁਮਾਲੀ ਆ ਰੋਟੀਆਂ ਸਾਰੀਆਂ ਬਣਾ ਲੈਣੀਆਂ। ਵੇਖੋ, ਇੱਦਾਂ ਨਾ ਬਹੁਤ ਪਤਲੀ ਇਹ ਰੋਟੀ ਹੁੰਦੀ ਆ।
ਤੇ ਇਹਦੇ ਨਾਲ ਤੁਸੀਂ ਕੋਈ ਵੀ ਸਬਜ਼ੀ ਬਣਾ ਸਕਦੇ ਜੇ, ਦਾਲ ਬਣਾ ਸਕਦੇ ਜੇ, ਇਕੱਲੇ ਆਲੂਆਂ ਦੀ ਸਬਜ਼ੀ ਵੀ ਬਣਾ ਸਕਦੇ ਜੇ, ਕੋਈ ਗੋਭੀ ਦੀ ਸਬਜ਼ੀ ਵੀ ਹੋ ਸਕਦੀ। ਸਬਜ਼ੀ ਤੇ ਆਪਣੀ ਚੋਇਸ ਦੀ ਆਪਾਂ ਕੋਈ ਵੀ ਜਿਹੜੀ ਇਹਦੇ ਨਾਲ ਬਣਾ ਸਕਦੇ ਹਾਂ, ਜੋ ਵੀ ਆਪਣੇ ਕੋਲ ਘਰ 'ਚ ਮੌਜੂਦ ਹੋਵੇ ਬਣਾਉਣ ਵਾਸਤੇ। ਇਹ ਨਿਊਟਰੀ ਦੀ ਸਬਜ਼ੀ ਵੀ ਬਣ ਸਕਦੀ ਹੈ ਨਿਰੀ ਜਿਵੇਂ, ਹੈ ਨਾ, ਉਹ ਬਣ ਸਕਦੇ ਆ। ਬਾਕੀ ਇਹ ਆ ਵੀ ਚਲੋ ਪਰਮਾਤਮਾ ਸਾਰਿਆਂ ਨੂੰ ਜੀ ਰਿਜ਼ਕ ਦੇਵੇ ਵਾਹਿਗੁਰੂ, ਉਹਦਾ ਦਿੱਤਾ ਹੀ ਖਾਣਾ ਸਾਰਿਆਂ ਨੇ। ਤੇ ਦੋ ਕੁ ਮੈਂ ਬਣਾ ਲਏ ਸੀ ਇੱਦਾਂ ਤੰਦੂਰੀ ਫੁਲਕੇ, ਮੇਰਾ ਦਿਲ ਕਰਦਾ ਸੀ ਵੀ ਇਹਦੀਆਂ ਤੰਦੂਰੀ ਫੁਲਕੇ ਵੀ ਬਣਾ ਕੇ ਵੇਖਾਂ ਰੁਮਾਲੀ ਰੋਟੀਆਂ ਦੇ। ਤੇ ਉਹ ਤਾਂ ਬਸ ਇਹੀ ਹੈ ਵੀ ਉਹ ਥੋੜ੍ਹਾ ਆਕੜ ਜਿਹੇ ਤੇ ਜਾਣੇ ਹੀ ਆ, ਪਰ ਇਹ ਵੀ ਖਾਣ 'ਚ ਉਹ ਟੇਸਟੀ ਲੱਗਦੇ। ਤੇ ਫਿਰ ਮੈਂ ਖਾਣਾ ਲੈਂਦਾ ਸੀ ਅੰਦਰ ਰਸੋਈ 'ਚ, ਤੇ ਮੈਂ ਕਿਹਾ ਚਲੋ ਹੁਣ ਆਪਾਂ ਸਾਰਿਆਂ ਨੂੰ ਸਰਵ ਕਰਦੇ ਹਾਂ। ਵੇਖੋ ਕਿੰਨੇ ਸੋਹਣੇ ਆ ਵੀ ਆਮ ਫੁਲਕਿਆਂ ਨਾਲੋਂ ਇਹ ਕਾਫੀ ਵੱਡੀਆਂ ਹੋ ਜਾਂਦੀਆਂ ਵਾ। ਤੇ ਨਾਲ ਹੁਣ ਆਪਾਂ ਇਹਦੇ ਕੱਟ ਲਿਆ ਸੀ ਸਲਾਦ ਆ, ਜਿਹੜੇ ਜੋ ਤੰਦੂਰੀ ਫੁਲਕੇ ਮੈਂ ਬਣਾ ਲਏ ਸੀ, ਚੁੱਲ੍ਹੇ 'ਚ ਅੰਗਿਆਰਿਆਂ 'ਤੇ ਰੱਖ ਕੇ ਇਹਨਾਂ ਨੂੰ ਬਣਾ ਲਿਆ ਸੀ। ਤੇ ਪਿਆਜ਼ ਤੇ ਟਮਾਟਰ ਆਪਾਂ ਕੱਟਤਾ ਸੀ, ਹਰੀ ਮਿਰਚ ਇਹਨਾਂ ਨੂੰ ਦਿੱਤੀ ਸੀ ਖਾਣ ਲਈ, ਤੇ ਨਾਲ ਆਪਾਂ ਸਬਜ਼ੀ ਦੁਬਾਰਾ ਗਰਮ ਕਰ ਲਈ ਸੀ ਤੇ ਇਹਦੇ 'ਚ ਪਾਤੀ ਸੀ ਮੱਖਣੀ, ਤੇ ਨਾਲ ਰੱਖ ਲਏ ਸੀ ਆਪਾਂ ਜੀ ਫੁਲਕੇ ਜਿਹੜੇ ਬਣਾਏ ਆ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਖਾਸ ਕਰਕੇ ਮੈਨੂੰ ਜ਼ਿਆਦਾ ਬਣਾਉਣ 'ਚ ਇਹਨੂੰ ਮਜ਼ਾ ਨਹੀਂ ਆਇਆ, ਕਿਉਂਕਿ ਕਾਫੀ ਚੁੱਕ ਥੱਲ ਜੀ, ਕਦੀ ਇੱਧਰ ਜਾਓ, ਕਦੀ ਉੱਧਰ ਜਾਓ। ਤੇ ਵੈਸੇ ਮੈਂ ਤੰਦੂਰੀ ਫੁਲਕੇ ਬਣਾਉਣ ਦਾ ਮਨ ਸੀ, ਪਰ ਮੀਂਹ ਦਾ ਕਰਕੇ ਉਹ ਬਣਾਏ ਨਹੀਂ ਗਏ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਸਾਰਿਆਂ ਨੂੰ ਰਿਜ਼ਕ ਦੇਵੇ, ਜੀਆਂ ਨਾਲ ਨਵਾਜੇ ਸੱਚੇ ਪਾਤਸ਼ਾਹ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।